ਇੱਕ ਆਹ ਹੀ ਅੱਗ ਲਾਉਣੀ, ਇਹ ਨਹੀਂ ਚੱਲਦੀ। ਹੁਣ ਪੰਜਾਹ ਦੇ ਕੰਜਰ ਨੂੰ ਕਿਹਾ ਬੋਲੇ ਨੂੰ ਭਈ ਬੋਲੇ ਨੂੰ ਠੀਕ ਕਰਾ ਲੈ, ਪਰ ਬੋਲਾ ਕਿੱਥੇ ਆਖੇ ਲੱਗਦਾ।
ਚਾਚੀ, ਚਾਚਾ ਕਿੱਥੇ ਸੀ?
ਲੈ
ਚਾਚੀ, ਚਾਚਾ ਕਿੱਥੇ ਆ?
ਹੁਣ ਤੂੰ ਕਿੱਧਰ ਮੂੰਹ ਚੁੱਕਿਆ?
ਮੈਂ ਗੱਡੀ ਖੜਨੀ ਦਸ ਮਿੰਟ, ਮੈਂ ਵਿਹਲੀ ਆ।
ਮੇਰੀ ਸੁਣ ਗੱਲ, ਗੱਡੀ ਇਹ ਦੇਣੀ ਕੀਤੀ ਬੰਦ, ਅੱਗੇ ਉਹਨਾਂ ਨੇ ਖੜੀ ਆ ਗੁਆਂਢੀਆਂ ਨੇ ਪਰਲਿਆਂ ਨੇ, ਉਹ ਨਹੀਂ ਆਲੇ ਬਾਹਰੋਂ ਆਏ ਆ।
ਹੂੰ। ਨਹੀਂ, ਮੈਨੂੰ ਜ਼ਰੂਰੀ ਕੰਮ ਆ ਤੇ ਮੈਂ ਜ਼ਰੂਰੀ ਜਾਣਾ ਕਿਤੇ ਤੇ ਤੈਨੂੰ ਦੋ ਘੰਟੇ ਮੋੜ ਦੂੰਗਾ।
ਭਾਵੇਂ ਤੇਰਾ ਜ਼ਰੂਰੀ ਕੰਮ ਆ, ਮੈਂ ਆਂਦੇ ਪੱਕੀ ਕੋਰੀ ਹੂੰ, ਮੇਰੇ ਵੱਲੋਂ ਨਾ ਹੀ।
ਆਪਣੀ ਚਾਚੀ ਤੋਂ ਕੋਰੀ ਹੋ ਗਈ, ਜਦੋਂ ਮੇਰੇ ਕੋਲ ਗੱਡੀ ਸੀ ਉਦੋਂ ਤੁਸੀਂ ਸਾਰੀ ਭੰਨ ਤੋੜ ਕੀਤੀ, ਹੁਣ ਮੈਂ ਲੈਣ ਜੋਗਾ ਨਹੀਂ, ਤੁਹਾਡੇ ਕੋਲ ਮੰਗ ਕੇ ਗੱਡੀ, ਫਿਰ ਕੀ ਹੋ ਗਿਆ ਵਾ?
ਨਹੀਂ ਤਾਂ ਹੀ ਤੇ ਲੋਕਾਂ ਨੂੰ ਦੇ ਦੇ ਕੇ ਤੂੰ ਗੱਡੀ ਗਵਾ ਲਈ ਹੈ, ਗੱਡੀ ਬਣਾ ਲਈ, ਤੇ ਮੈਂ ਤਾਂ ਹੀ ਤੇਰੇ ਵੱਲ ਵੇਖ ਕੇ ਕੋਰੀ ਹੋਈ ਆ।
ਹੂੰ। ਅੱਛਾ, ਆਪਣੀ ਵਾਰੀ ਤੁਸੀਂ ਇਤਨਾ ਹੋ ਗਏ ਆ। ਆ ਤੇਰੀ ਮਰਜ਼ੀ, ਤੇਰੀ ਮਰਜ਼ੀ, ਤੇਰੀ ਮਰਜ਼ੀ, ਨਹੀਂ ਤਾਂ ਨਾ ਸਹੀ ਆ, ਤੁਹਾਡੀ ਮਰਜ਼ੀ ਸੀ, ਮੁੜ ਕੇ ਮੇਰੇ ਕੋਲ ਨਾ ਆਇਓ ਬਾਅਦ 'ਚ।
ਤੇਰੀ ਮਰਜ਼ੀ, ਮੇਰੀ ਮਰਜ਼ੀ ਕਾਦੀ? ਮੂੰਹ ਚੁੱਕਦੇ ਮੰਗਦੇ, ਮੂੰਹ ਚੁੱਕਦੇ, ਇਹ ਥੋੜੀ ਗੱਲ ਹੈਗੀ ਆ। ਉਹਨੂੰ ਕੰਜਰ ਨੂੰ ਕਹਿੰਦੀ ਵੀ ਇਹਨੂੰ ਵੀ ਮਾਂ ਨੂੰ ਬੋਲਿਆ, ਇੱਕ ਕੰਜਰ ਨੂੰ ਸੁਣਦਾ ਵੀ ਨਹੀਂਗਾ।
ਉਹ ਕੁੰਡੀਆਂ ਮੁੱਛਾਂ ਤੇ ਪੱਗ ਨਾ ਜੱਟ ਦੀ ਟੌਰ ਬੜੀ ਲੱਗਦੀ। ਉਹ ਕੁੰਡੀਆਂ ਮੁੱਛਾਂ ਤੇ ਪੱਗ ਨਾ ਜੱਟ ਦੀ ਟੌਰ ਬੜੀ ਲ- ਉਹ ਬੱਲੇ, ਉਹ ਕਿੱਦਾਂ ਚਤਰੋ?
ਵੇ ਕਿੱਦਾਂ ਮੱਛਰਿਆ ਈ ਏ। ਵੇ ਥੱਲੇ ਆ,
ਉਹ ਚਤਰੋ, ਉਹ ਚਾਹ ਚੂ ਬਣਾਈ ਨਹੀਂ?
ਤੈਨੂੰ ਚੌਵੀ ਘੰਟੇ ਚਾਹ ਦਾ ਡੋਂ ਪਿਆ ਰਹਿੰਦਾ ਤੈਨੂੰ।
ਉਹ ਤੈਨੂੰ ਸਾਲਾ ਹੀ ਪਿਆਰ ਹੁੰਦਾ ਮੇਰੀ ਚਾਹ ਦਾ। ਇਹ ਕੀ ਕਰਨ ਡਈ ਆ?
ਆ ਵੇਖ ਲੈ, ਮਰ ਲਾ, ਆ ਵੇਖ ਲੈ।
ਅੱਛਾ ਧਰਵਾ ਉਹ ਬੀਜਣਾ ਹੋਣਾ ਨਾ, ਬੀਜਣਾ ਹੋਣਾ।
ਹੈਂ, ਬੀਜਣ ਨੇ ਤੇਰੇ ਸਿਰ ਤੇ ਪਾਉਣਾ ਤੇਰੇ ਚ।
ਤੂੰ ਨਾ ਕਿਤੇ ਚੰਗੀ ਗੱਲ ਕਰੀ।
ਹੈਂ ਹੈਂ
ਮੇਰੀ ਗੱਲ ਸੁਣ, ਲੜਦੇ ਆਪਾਂ ਚੰਗੇ ਨਹੀਂ ਲੱਗਦੇ। ਉਹ ਇਹਨੇ ਆਪਣੀ ਕੰਮ ਵਾਲੀ ਆ, ਕੰਮ ਵਾਲੀ ਆਪਣੇ ਘਰ ਲੱਗੀ ਜਿਹੜੀ, ਤੇ ਉਹ ਵਿਚਾਰੀ ਨੂੰ ਥੋੜਾ,
ਆਹੋ ਆਹੋ ਹਾਂ, ਗੱਲ ਸੁਣ, ਤੇਰੀ ਨਿਗਾਹ ਤਾਂ ਨਹੀਂ ਉੱਤੇ
ਓਏ ਧਿਆਨ ਨਾਲ ਥੋੜਾ ਜਿਹਾ,
ਹੈ? ਤੂੰ ਚਵਲ ਹੀ ਗਿਆ ਉਤਰਾ। ਹਾਂ, ਮੈਂ ਤੈਨੂੰ ਜਾਣਦੀ ਚੰਗੀ।
ਮੈਂ ਮੁੱਕੀ ਮਾਰ ਕੇ ਜਾਨ ਕੱਢ ਤੇਰੀ। ਮੈਂ ਮੈਂ ਔਰ ਲੜਦੀ ਰਹਿਣੀ, ਚੁੱਪ ਚੁੱਪ ਕਰਦੀ ਰਹਿਣੀ ਕੁੱਤਿਆਂ ਵਾਂਗੂ।
ਮੈਂ ਤੈਨੂੰ ਸੌ ਫੇਰ ਮਾਰ ਕੇ ਮੁੱਕੀ ਤੇਰੀਆਂ ਚਵਲ ਕੇ ਥਾਂ ਦੀ। ਹਾਂ, ਹੁਣ ਹੁਣ ਭੌਂਕ।
ਮੇਰੀ ਗੱਲ ਸੁਣ, ਭੌਂਕਣਾ ਭੌਂਕਣਾ ਲਾਈ ਆ, ਤੈਨੂੰ ਸ਼ਰਮ ਨਹੀਂ ਆਉਂਦੀ ਕਿਤਨਾ ਬੋਲੀਦਾ ਬੰਦੇ ਨਾਲ?
ਹਾਂ ਨਾ ਗੱਲ ਸੁਣ, ਆ ਬੰਦਾ ਵੇਖ ਲੋ, ਤੇਰੇ ਅੱਗੇ ਸੌ ਦੇ ਚਾਰ ਆ ਜਾਂਦੇ ਆ।
ਮੈਨੂੰ ਪਤਾ, ਜਾਣਦਾ ਤੈਨੂੰ ਮੈਂ, ਸਾਰਾ ਪਿੰਡ ਮਗਰ ਲਾਈ ਫਿਰਦੀ ਆ, ਲੈ ਸੌ ਦੇ ਚਾਰ ਭਾਲਦੀ ਆ।
ਹੈਂ,
ਆ ਉਹ ਮੇਰੇ ਨਾਲ ਲੜਾਈਆਂ ਲੁੜੀਆਂ ਨਾ ਪਾ।
ਹੂੰ, ਤੂੰ ਵੱਡਾ ਸੌ। ਹੈਂ,
ਤੇ ਮੇਰੀ ਗੱਲ ਸੁਣ, ਉਹਦੀ ਕੰਮ ਵਾਲੀ ਜਿਵੇਂ ਗੱਲ ਕਰਨ ਡਿਆ ਤੇਰੇ ਨਾਲ, ਉਹਨੂੰ ਨਾ ਵਿਚਾਰੀ ਨੂੰ ਪੈਸਾ ਆਪਣੀ ਲੋੜ ਆ, ਥੋੜਾ ਜਿਹਾ ਦਾਨ ਪੁੰਨ ਕਰਨਾ ਚਾਹੀਦਾ ਆਪਾਂ ਨੂੰ।
ਆਹੋ, ਹੈਂ, ਅੱਛਾ,
ਦਾਨ ਪੁੰਨ ਕਰਨਾ ਚਾਹੀਦਾ, ਕਹਿੰਦੇ ਜਿੰਨਾ ਆਪਾਂ ਦਵਾਂਗੇ ਨਾ ਤੇ ਰੱਬ ਜ਼ਿਆਦਾ ਦਿੰਦਾ ਵਾ।
ਹੂੰ ਹੂੰ ਸ਼ਕਲ ਨਹੀਂ ਵੇਂਦਾ ਨਾ।
ਤੇ ਥੋੜਾ ਦਾਨ ਪੁੰਨ ਕਰਿਆ ਕਰ।
ਕਮਾਈ ਕੀਤੀ ਕਿ ਸਾਰੀ ਉਮਰ ਕੋਈ ਸਵਾਹ ਕੀਤੀ ਮਰ ਜਾਣਿਆ।
ਤੇ ਹੋਰ ਮੇਰਾ ਹੀ ਖਾਣ ਡਈ ਆ।
ਮੈਂ ਵਿਆਜੀ ਪੈਸੇ ਦੇ ਦੇ ਕੇ ਨਾ ਲੋਕਾਂ ਨੂੰ, ਤੇ ਮੈਂ ਘਰ ਬਣਾਇਆ ਈ, ਮੈਂ ਡੰਗਰ ਬਣਾਇਆ ਈ, ਮੈਂ ਗੱਡੀ ਬਣਾਈ ਹੂੰ।
ਆਹੋ, ਸਿਰ ਮੰਨਦੀ ਰਹੀ ਲੋਕਾਂ ਦੇ, ਮੰਨਦੀ ਰਹੀ ਸਿਰ ਕੋਠੇ ਚੱਲ।
ਖਾ ਕੇ ਰੋਟੀਆਂ ਤੇ ਕਦੀ ਕੋਠੇ ਚੜ ਜਾ ਤੇ ਕਦੀ ਮੰਜੇ ਸੌਂ ਜਾ।
ਅੱਛਾ, ਉਹ ਨਾ ਆਉਗੀ, ਦੇ ਦੀ ਉਹਨੂੰ ਪੈਸੇ, ਪੈਸੇ ਦੇ ਦੀ ਉਹਨੂੰ।
ਹੈ, ਨਾਲੇ ਗੱਲ ਸੁਣ, ਜਾ ਜਾ ਜਾ, ਡੰਗਰ ਭੁੱਖੇ ਤੇ ਉਹਨਾਂ ਨੂੰ ਪੱਠੇ ਪੁੱਠੇ ਪਾ।
ਹਾਂ, ਆ ਤੇਰੇ ਇਹੋ ਹੀ ਕੰਮ ਹੀ ਆ, ਕਈ ਡੰਗਰ ਪਾ, ਡੰਗਰਾਂ ਨੂੰ ਪੱਠੇ ਪਾਲਾ, ਤੂੜੀ ਪਾਲਾ, ਦੁੱਧ ਚੋਲਾ, ਗੱਡੀ ਧੋਲਾ, ਕਦੀ ਲੋਕਾਂ ਨੂੰ ਵੰਗਾਰਾ ਪਾ ਦੀ, ਗੱਡੀਆਂ ਧੋਲਾ ਜਾ ਕੇ, ਗੱਡੀ ਧੋਲਾ ਜਾ ਕੇ, ਪੱਠੇ ਪਾ, ਤੂੜੀ ਪਾ, ਦੁੱਧ ਚੋ, ਕਦੀ ਗੱਡੀ ਧੋ।
ਭੌਂਕਣਾ ਬੜਾ ਆਉਂਦਾ, ਭੌਂਕਣਾ ਬੜਾ ਆਉਂਦਾ। ਹੈਂ, ਜਾ ਜਾ ਗੱਡੀ ਤੋਂ ਜਾ ਕੇ ਨਾਲੇ ਪੱਠੇ ਪਾ ਦੀ ਜਾ ਕੇ। ਹੈਂ,
ਮੈਨੂੰ ਹੋਰ ਕੰਮ ਨਾ ਦੱਸਿਆ ਕਰ ਕੋਈ ਜੀ।
ਆ ਜਾ ਜਾ ਕੇ ਭਾਂਡੇ ਮਾਂਜ।
ਮੈਂ ਇਹ ਕੰਮ ਚੁੱਤਰਾ ਖਾਈ ਮੇਰੇ ਤੋਂ ਜਦੋਂ ਵੇਹਨੀ ਆ, ਮੈਂ ਤਾਂ ਪਤਾ, ਮੈਂ ਤੈਨੂੰ ਤੈਨੂੰ ਮਤਲਬ
ਹਾਂ, ਇਹ ਕੀ ਭੌਂਕਿਆ? ਹਾਂ, ਨਿਕਲ ਜਾ, ਚੱਲ ਚੱਲ।
ਤੇਰਾ ਬੇੜਾ ਕਰਦਾ।
ਖਾਣਾ।
ਇੱਕ ਚਤਰੋ ਪਤਾ ਨੀ ਕਿੱਥੇ ਉੱਜੜ ਜਾਂਦੀ ਆ। ਇੱਕ ਆ ਗਵਾਂਢੀਆਂ ਨੇ ਗੱਡੀ ਮੰਗ ਮੰਗ ਕੇ ਸਾਡੀ ਤੋੜਦੀ ਆ, ਫਿਰ ਗੱਡੀ ਚਾਹੀਦੀ ਆ ਮੈਨੂੰ, ਗੱਡੀ ਚਾਹੀਦੀ ਆ। ਇਹਨੂੰ ਗੱਡੀ ਧੋ ਕੇ ਦਵਾਂ ਪਹਿਲਾਂ ਹੁਣ ਮੈਂ। ਅਸੀਂ ਵੀ ਕਿਤੇ ਜਾਣਾ ਹੁੰਦਾ ਵਾ, ਇਹਦੇ ਡੰਗਰਾਂ ਡੰਗਰ ਬਣਨਾ ਪੈਂਦਾ ਮੈਨੂੰ। ਕੋਈ ਹਾਲ ਨਹੀਂ ਇੱਥੇ। ਮੈਨੂੰ ਕਹਿੰਦੀ ਪਹਿਲਾਂ ਪੱਠੇ ਪਾ ਲਾ ਇਹਨੂੰ, ਤੂੜੀ ਪਾਈ ਆ, ਇਹਨਾਂ ਨੇ ਰੱਜਣਾ ਕਿਤੇ, ਡੰਗਰਾਂ 'ਚ ਡੰਗਰ ਹੋਣਾ ਪੈਂਦਾ ਮੈਨੂੰ। ਇੱਕ ਆ ਸਿਆਪਾ ਪਾਇਆ ਗਵਾਂਢੀਆਂ ਨੇ, ਉਹਨਾਂ ਨੂੰ ਗੱਡੀ ਸਾਫ਼ ਕਰਕੇ ਦਵਾਂ ਪਹਿਲਾਂ ਇਹਨਾਂ ਨੂੰ ਮੈਂ। ਆ ਪਾਣੀ ਰੱਖ ਗਈ ਵੇਖ ਲਾ, ਗੱਡੀ ਸਾਫ਼ ਕਰਦੇ, ਸਿਆਪਾ ਉਹਨਾਂ ਦਾ, ਗੱਡੀ ਉਹਨਾਂ ਲੈਣੀ ਧੋਣੀ ਮੈਨੂੰ ਪੈਂਦੀ ਆ। ਲੈ ਜਾਂਦੇ ਸਵੇਰੇ ਮੰਗਵੀਂ, ਖਾਲੀ ਕਰਕੇ ਟੈਂਕੀ ਫੜਾ ਜਾਂਦੇ ਆ, ਭਰਉਂਦੇ ਰਹੋ ਤੁਸੀਂ। ਤੇ ਚਤਰੋ ਦੀਆਂ ਨਾ ਸਾਂਝਾਂ ਨਹੀਂ ਮੁੱਕਦੀਆਂ ਲੋਕਾਂ ਦੇ ਨਾਲ, ਲੋਕਾਂ ਦੇ ਘਰ ਜਾ ਜਾ ਕੇ ਬਹਿ ਜਾਂਦੀ ਆ। ਹੈਂ, ਮੈਂ ਕਿਤੇ ਲੋਹੇ ਦਾ ਵਾਂ? ਕਦੀ ਡੰਗਰਾਂ ਨੂੰ ਪੱਠੇ ਪਾ, ਕਦੀ ਤੂੜੀ ਪਾ, ਕਦੀ ਕੁਛ ਕਰ, ਕਦੀ ਗੱਡੀ- ਗੱਡੀ ਧੋ ਕੇ ਦੇ ਇਹਨਾਂ ਨੂੰ। ਪਤਾ ਨਹੀਂ ਇਹਨੇ ਕਦੋਂ ਨਿਕਲਣਾ ਈ।
ਵੇ ਬੋਲਿਆ, ਵੇ ਬੋਲਿਆ ਵੇ।
ਤੇਰਾ ਬੇੜਾ ਕਰ ਵੀ ਆ ਵੀ ਚਵਲੇ, ਨਾ ਗੱਡੀ ਧੋਣ ਦਿੱਤੀ ਹੂੰ ਚੰਗੀ ਤਰ੍ਹਾਂ, ਵਿੱਚੇ ਵੱਜਾ ਮਾਰੀ ਜਾਂਦੀ ਆ। ਬੇੜਾ ਗਰਕ ਹੋ ਜੇ, ਮਰ ਜਾ ਕਿਤੇ, ਲੈ ਜਾ ਮਗਰੋਂ।
ਵੇ ਤੇਰਾ ਨਿਬੜਿਆ ਨਹੀਂ ਪੱਠਿਆਂ ਦਾ ਕੰਮ?
ਨਿਬੜਿਆ ਤੇਰਾ ਪਿਓ ਕਰਨ ਡਿਆ ਸਿਆਪਾ ਤੇਰਾ ਮੈਂ ਸਿਆਪਾ ਤੇਰਾ ਕਰਨ ਡਿਆ ਵਾ।
ਹੈਂ? ਪੱਠੇ ਪਾਤੇ ਈ?
ਪੱਠੇ ਪਾਤੇ ਆ, ਤੇਰੀ ਮਾਂ ਧੋ ਗਿਆ।
ਵੇ ਆਪਣੀ ਮਾਂ ਧੋ ਚੌਰਿਆ, ਆਪਣੀ ਮਾਂ, ਆਪਣੀ ਮਾਂ ਧੋ ਕੰਜਰਾ ਚ।
ਤੇਰੀ ਮਾਂ ਤੇਰਾ ਬੇੜਾ ਗਰਕ ਹੋ ਜਾ ਤੇਰਾ।